ਆਪ ਸਮੂਹ ਸੰਗਤਾਂ ਇਸ ਗੱਲ ਤੋਂ ਜਾਣੂ ਹੋ ਕਿ ਜਿਵੇਂ ਬਾਕੀ ਧਰਮਾਂ ਵਾਲਿਆਂ ਦੇ ਆਪੋ ਆਪਣੇ ਕੈਲੰਡਰ ਨੇ ਇਸੇ ਤਰ੍ਹਾਂ ਸਿੱਖ ਧਰਮ ਦਾ ਵੀ ਆਪਣਾ ਨਾਨਕਸ਼ਾਹੀ ਕੈਲੰਡਰ ਹੈ ਜਿਸ ਕੈਲੰਡਰ ਦੇ ਅਨੁਸਾਰ ਸਾਲ ਦੀ ਜੋ ਆਰੰਭਤਾ ਹੈ ਉਹ ਚੇਤ ਦੇ ਮਹੀਨੇ ਤੋਂ ਸ਼ੁਰੂ ਹੁੰਦੀ ਹੈ ਔਰ ਫੱਗਣ ਤੱਕ ਉਹ ਜਿਹੜਾ ਸਾਲ ਹੈ ਉਹ ਸਾਲ ਨੂੰ ਮੰਨਿਆ ਜਾਂਦਾ ਹੈ ਇਸ ਵਾਰ ਜੋ ਚੇਤ ਦੇ ਮਹੀਨੇ ਤੋਂ ਸਿੱਖਾਂ ਦੇ ਕੈਲੰਡਰ ਦੀ ਨਵੇਂ ਸਾਲ ਦੀ ਆਰੰਭਤਾ ਹੋਣੀ ਹੈ ਉਹਦਾ ਦੀਵਾਨ 13 ਤਰੀਕ ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸ਼ਾਮ 7 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਵਿੱਚ ਦੀਵਾਨ ਸਜਣਾ ਔਰ 14 ਤਰੀਕ ਨੂੰ ਇੱਕ ਚੇਤ ਵਾਲੇ ਦਿਨ ਸਵੇਰੇ 10 ਵਜੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਣੀ ਹੈ ਔਰ ਦੀਵਾਨ ਸਜਣਾ ਰਾਤ ਦੇ ਔਰ ਦਿਨ ਦੇ دیਵਾਨਾ ਵਿੱਚ ਇੱਥੇ ਮਾਨ ਜੋ ਸਿੰਘ ਸਹਿਬਾਨ ਸ਼ਮੂਲੀਅਤ ਕਰਨਗੇ ਉਥੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਢਾਡੀ ਸਹਿਬਾਨ ਕਬੀਸ਼ਰ ਸਹਿਬਾਨ ਪ੍ਰਚਾਰਕ ਸਹਿਬਾਨਾਂ ਨੇ ਸ਼ਮੂਲੀਅਤ ਕਰਕੇ ਗੁਰਮਤਿ ਵਿਚਾਰਾ ਸੰਗਤ ਨੂੰ ਸਰਮਣ ਕਰਵਾ ਕੇ ਤੇ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਦੇ ਵਿੱਚ ਜੋ ਇਹ ਹਾਜ਼ਰੀ ਹੈ ਉਹ ਭਰਨੀ ਹੈ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਵੇਂ ਆਪਾਂ ਇਸ ਵੀ ਕੈਲੰਡਰ ਦੇ ਅਨੁਸਾਰ ਵੇਖਿਆ ਜਾਂਦਾ ਇੱਕ ਬਹੁਤ ਵੱਡੇ ਪੱਦਰ ਤੇ ਬੜੀ ਵੱਡੀ ਖੁਸ਼ੀ ਕਰਕੇ ਨਵੇਂ ਸਾਲ ਦੀ ਜਿਹੜੀ ਆਮਦ ਹੈ ਉਹ ਕੀਤੀ ਜਾਂਦੀ ਹੈ ਨਵੇਂ ਸਾਲ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਇਸੇ ਤਰ੍ਹਾਂ ਜੋ ਸਿੱਖਾਂ ਦਾ ਆਪਣਾ ਕੈਲੰਡਰ ਹੈ ਉਹ ਇੱਕ ਚੇਤ ਨੂੰ ਆਰੰਭ ਹੁੰਦਾ ਹੈ ਔਰ ਸਮੂਹ ਸੰਗਤਾਂ ਉਸੇ ਤਰ੍ਹਾਂ ਜਿਵੇਂ ਇਸਵੀ ਕੈਲੰਡਰ ਦੀ ਆਮਦ ਤੇ ਨਵੇਂ ਸਾਲ ਦੀ ਆਮਦ ਤੇ ਆਪ ਜੀ ਬੜੀ ਖੁਸ਼ੀ ਕਰਦੇ ਹੋ ਜੋ ਸਿੱਖਾਂ ਦਾ ਆਪਣਾ ਕੈਲੰਡਰ ਹੈ ਉਹਦੇ ਅਨੁਸਾਰ ਨਵੇਂ ਸਾਲ ਦੀ ਇੱਕ ਚੇਤ ਨੂੰ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਵਿੱਚ ਸੰਗਤਾਂ ਵੱਤੋਂ ਵੱਧ ਖੁਸ਼ੀ ਕਰਨ ਔਰ ਵੱਤੋਂ ਵੱਧ ਜਿਹੜਾ ਇਸ ਮੈਸੇਜ ਨੂੰ ਲੋਕਾਂ ਤੱਕ ਪਹੁੰਚਾਉਣ ਕਿ ਨਵੇਂ ਸਾਲ ਚੜ੍ਹਨ ਤੋਂ ਪਹਿਲਾਂ ਪੈਤੀ ਦਰਮਿਆਨੀ ਰਾਤ ਨੂੰ ਗੁਰਦੁਆਰੇ ਸਹਿਬਾਨਾਂ ਦੇ ਵਿੱਚ ਦੀਵਾਨ ਸੱਜਣ ਔਰ ਉਹਨਾਂ ਦੀਵਾਨਾਂ ਦੇ ਵਿੱਚ ਜਾ ਕੇ ਸੰਗਤਾਂ ਹਾਜ਼ਰੀਆਂ ਭਰ ਕੇ ਅਰਦਾਸ ਕਰਕੇ ਤੇ ਸਿੱਖਾਂ ਤੇ ਨਵੇਂ ਸਾਲ ਦੀ ਜਿਹੜੀ ਆਮਦ ਹੈ ਉਹ ਦੀ ਖੁਸ਼ੀ ਵਿੱਚ ਹਾਜ਼ਰੀਆਂ ਭਰਨ ਸਤਿਗੁਰੂ ਬੇਰ ਕਰਨ ਸਮੂਹੀਆਂ ਸੰਗਤਾਂ ਨੂੰ ਇਸ ਸਿੱਖਾਂ ਦੇ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਇੱਕ ਚੇਤੂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ